ਬਾਈ ਅੱਜ ਦੀ ਵੀਡੀਓ 'ਚ ਨਾ ਤੁਹਾਨੂੰ ਇੱਕ ਛੋਟੀ ਜਾਣਕਾਰੀ ਦੇਣੀ ਵੀ ਆ ਤੇ ਇੱਕ ਦੋ ਸੌ ਉੱਥੋਂ ਸਵਾਲ ਪੁੱਛਣੇ ਵੀ ਆ, ਕਮੈਂਟ ਜ਼ਰੂਰ ਕਰਿਓ ਵੀ ਕੀ ਕਾਰਨ ਹੋ ਸਕਦਾ ਯਾਰ। ਆਹ ਤੁਹਾਡੇ ਸਾਹਮਣੇ ਹੁਣ ਟਾਹਲੀ ਦਾ ਦਰਖਤ ਦਿਸੀ ਜਾਂਦਾ ਗਾ ਵੀ ਯਾਰ ਪਿਛਲੇ ਦੋ ਕੁ ਸਾਲਾਂ ਦੇ ਟਾਹਲੀ ਦੇ ਦਰਖਤ ਸੁੱਕੀ ਬਹੁਤ ਜਾਂਦੇ ਹੈਗੇ। ਤੁਸੀਂ ਵੀ ਜ਼ਰੂਰ ਦੱਸਿਓ ਵੀ ਜੇ ਤੁਹਾਡੇ ਆਪਣੇ ਭਰਾ ਕਿਸੇ ਦੇ ਵੀ ਯਾਰ ਟਾਹਲੀ ਦੇ ਦਰਖਤ ਸੁੱਕੀ ਜਾਂਦੇ, ਕਿਉਂ ਸੁੱਕੀ ਜਾਂਦੇ ਆ। ਆਪਣੀ ਤੀਹ ਚਾਲੀ ਤੀਹ ਸਾਲ ਪੁਰਾਣੀ ਟਾਹਲੀ ਹੋਊ, ਤੀਹ ਚਾਲੀ ਸਾਲ, ਅਤੇ ਵਧੀਆ ਜਿਹਾ ਹਰੀ ਭਰੀ ਖੜ੍ਹੀ ਸੀ। ਪਿਛਲੇ ਸਾਲ ਤਾਂ ਥੋੜ੍ਹੀ ਜਿਹੀ ਇੱਦੋਂ ਘੱਟ ਸੁੱਕੀ ਸੀ ਅਤੇ ਐਤਕੀ ਮੈਨੂੰ ਐਂ ਲੱਗਦਾ ਜਿਵੇਂ ਵੱਧ ਸੁੱਕੀ ਹੋਊ। ਆਹ ਦੇਖੋ ਐਂ ਜੇ ਥੱਲੇ ਸੱਕ ਲਹੀ ਜਾਂਦੇ ਹੈਗੇ, ਆਹ ਚੀਜ਼ ਜਿਹੀ ਨਿਕਲੀ ਜਾਂਦੀ ਹੈ ਯਾਰ, ਵੀ ਪਤਾ ਨਹੀਂ ਕੀ ਚੱਕਰ ਹੈਗਾ। ਆਹ ਦੇ ਐਂ ਜੇ ਹੋਈ ਜਾਂਦੀ ਹੈ ਇਹ ਟਾਹਲੀ ਤਾਂ ਖੈਰ ਇਹ ਬਹੁਤ ਆਪਣੀ ਪੁਰਾਣੀ ਹੈਗੀ ਅਤੇ ਲੱਕੜ ਲੁੱਕੜ ਵੀ ਖੈਰ ਚੰਗੀ ਹੈਗੀ ਯਾਰ, ਅਤੇ ਸੋਹਣੀ ਵੀ ਬਹੁਤ ਲੱਗਦੀ ਸੀ ਯਾਰ। ਜਮਾਂ ਆਪਣੇ ਇੱਕ ਖੂੰਜੇ 'ਤੇ ਸੀ ਪਹੀ ਦੇ। ਅਤੇ ਯਾਰ ਤੁਸੀਂ ਬਾਈ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੰਨੇ ਕਿੰਨੇ ਭਰਾਵਾਂ ਦੀ ਟਾਹਲੀਆਂ ਸੁੱਕ ਗਈਆਂ ਯਾਰ। ਸਾਡੇ ਦੋ ਤਿੰਨ ਟਾਹਲੀਆਂ ਉਹ ਸਾਹਮਣੇ ਸੀ, ਉਹ ਉੱਥੇ ਸੀ ਸਾਹਮਣੇ ਆਹ ਪਹੀ 'ਤੇ ਗਾਹਾਂ ਜਾ ਕੇ ਤਿੰਨ ਟਾਹਲੀਆਂ ਸੀ, ਤਿੰਨੇ ਤਾਂ ਉਹ ਸੁੱਕ ਗਈਆਂ। ਉਹ ਤਾਂ ਚੱਲ ਛੋਟੀਆਂ ਸੀ ਯਾਰ, ਉਹ ਸਪੈਦਿਆਂ ਵਰਗੀਆਂ ਸੀ, ਚੱਲ ਅਸੀਂ ਪੱਟਤੀਆਂ ਯਾਰ। ਅਤੇ ਆਹ ਤਾਂ ਯਾਰ ਹੁਣ ਸਾਡਾ ਪੱਟਣ ਨੂੰ ਵੀ ਨਹੀਂ ਜੀਅ ਕਰਦਾ ਜਮੀ। ਵੀ ਦੇਖੋ ਕਿੰਨੀ ਸੋਹਣੀ ਯਾਰ, ਕਿੱਡੀ ਵੱਡੀ ਟਾਹਲੀ ਸੀ। ਅਤੇ ਹੁਣ ਚੱਲ ਜਦੋਂ ਚੌਲ ਚੂਲ ਲਾਉਂਦੇ ਹੁੰਦੇ ਸੀ ਯਾਰ ਗਰਮੀ 'ਚ, ਉਦੋਂ ਇਹਦੇ ਸਾਹਮਣੇ ਇੱਥੇ ਬਹਿ ਜਾਣਾ ਅਤੇ ਚਾਹ ਰੋਟੀ ਇੱਥੇ ਹੀ ਖਾ ਲੈਣੀ, ਵੀ ਕਿੱਥੇ ਯਾਰ ਉਹ ਮੋਟਰ ਕੋਲੇ ਜਾਵਾਂਗੇ ਤੁਰ ਕੇ, ਪਾਣੀ ਧਾਣੀ ਇੱਥੇ ਹੀ ਪੀ ਲੈਣਾ ਬਹਿ ਕੇ ਯਾਰ। ਇਹਨੇ ਤਾਂ ਹੁਣ ਸਾਡਾ ਪੱਟਣ ਨੂੰ ਵੀ ਜੀਅ ਨਹੀਂ ਕਰਦਾ। ਜੇ ਕਿਸੇ ਭਰਾ ਨੂੰ ਪਤਾ ਵੀ ਯਾਰ ਇਹ ਚੱਲ ਪਊ ਕਿਸੇ ਹਿਸਾਬ ਨਾਲ, ਵੀ ਕਿਸੇ ਨਾ ਕਿਸੇ ਹਿਸਾਬ ਨਾਲ ਇਹ ਚੱਲ ਪਏ, ਦਵਾਈ ਬੂਟੀ ਕੋਈ ਦੱਸ ਦੇ ਯਾਰ ਮੈਨੂੰ ਕਮੈਂਟ ਕਰਕੇ, ਜਾਂ ਆਪਣਾ ਨੰਬਰ ਮੈਂ ਫੋਨ ਨੰਬਰ ਦੇ ਦੂੰਗਾ ਯਾਰ, ਮੇਰਾ ਫੋਨ 'ਤੇ ਗੱਲ ਵੀ ਕਰ ਸਕਦਾ ਮੇਰੇ ਨਾਲ, ਕੋਈ ਚੱਕਰ ਨਹੀਂ। ਅਤੇ ਯਾਰ ਆਪਾਂ ਇਹ ਟਾਹਲੀ ਆਪਾਂ ਬਚਾ ਲਈਏ ਯਾਰ, ਨਹੀਂ ਯਾਰ ਇਹ ਸੁੱਕ ਚੱਲੀ ਬਾਈ ਜਮੀ। ਆਹ ਦੇਖ ਕਿਵੇਂ ਆਹ ਤਾਂ ਕੋਈ ਸੱਕ ਵੀ ਲਾ ਕੇ ਲੈ ਗਿਆ ਯਾਰ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਕੋਈ ਹੋਊਗਾ ਆਇਆ ਹੋਣਾ ਪਿੰਡ ਚੋਂ ਬੰਦਾ। ਅਤੇ ਆਹ ਦੇਖ ਕਿਹੜੇ ਲੋਟ 'ਤੇ ਸੱਕ ਲਹੇ ਹੈਗੇ। ਆਹ ਦੇਖ ਆਹ ਥੱਲੇ ਆਹ ਬੂਰਾ ਜਿਹਾ ਨਿਕਲੀ ਜਾਂਦਾ ਗਾ ਅਤੇ ਕੋਈ ਪੱਟ ਕੇ ਲੈ ਗਿਆ ਸੱਕ ਮਾਂ ਦਾ ਫੇਰ ਉੱਤੋਂ ਸਾਰੀ ਦਿਓ। ਅਤੇ ਜੇ ਯਾਰ ਕਿਸੇ ਨੂੰ ਕੋਈ ਵੀ ਨੌਲੇਜ ਆ ਵੀ ਯਾਰ ਜੇ ਤੁਹਾਡੇ ਵੀ ਦਰਖਤ ਕਿਸੇ ਦੇ ਸੁੱਕਦੇ ਸੀ ਭਰਾ ਦੇ, ਆਹ ਦੇਖੋ ਕਿਵੇਂ ਖੜ ਸੁੱਕ ਜੀ ਹੋ ਗਈ ਯਾਰ ਜਮੀ। ਟਾਹਲੀ ਬਹੁਤ ਵੱਡੀ ਆ ਇਹ, ਪੁਰਾਣੀ ਆ ਯਾਰ, ਤੀਹ ਚਾਲੀ ਸਾਲ ਪੁਰਾਣੀ ਟਾਹਲੀ ਹੋਊਗੀ। ਪੁਰਾਣੇ ਦਰਖਤ ਆਪਣੇ ਬਹੁਤ ਆ। ਉਹ ਸਾਹਮਣੇ ਬੇਰੀ ਆ ਜਿਹੜੀ, ਬੇਰੀ ਵੀ ਅੱਸੀ ਨੱਬੇ ਸਾਲ ਪੁਰਾਣੀ ਹੋਊ, ਉਹ ਤਾਂ ਖੈਰ ਬਹੁਤ ਪੁਰਾਣੀ ਬੇਰੀ ਹੈਗੀ, ਦੋ ਤਿੰਨ ਜਾਣਿਆਂ ਦੇ ਜੱਫੇ 'ਚ ਆਉਂਦੀ ਨਹੀਂ। ਅਤੇ ਆਹ ਵੀ ਇੱਕ ਜਾਣੇ ਦੇ ਜੱਫੇ ਤੋਂ ਤਾਂ ਬਾਹਰ ਆ ਟਾਹਲੀ। ਅਤੇ ਜੇ ਕਿਸੇ ਭਰਾ ਨੂੰ ਯਾਰ ਹੈਗੀ ਆ ਕੋਈ ਇਹਦੇ ਬਾਰੇ ਨੌਲੇਜ, ਕੋਈ ਦਵਾਈ ਬੂਟੀ ਪਾ ਕੇ ਜਾਂ ਛਿੜਕ ਕੇ ਵੀ ਇਹਨੂੰ ਕੀੜਾ ਲੱਗਿਆ ਕਿ ਕੀ ਲੱਗਿਆ। ਉਹੀ ਯਾਰ ਕਿਤੇ ਕਿਤੇ ਤੇ ਹੁਣ ਕਿਤੇ ਕਿਤੇ ਹਰੀ ਹੈਗੀ, ਜਿਵੇਂ ਆਹ ਡਾਹਣੇ ਦੇ ਉੱਤੇ ਪੱਤੇ ਜਿਹੇ ਮਾੜੇ ਮਾੜੇ ਝਾਕਦੇ ਜਿਹੇ ਆ, ਵੀ ਯਾਰ ਉਹ ਜੀ ਨਹੀਂ ਖੁਸ਼ ਕਰਦੀ।
ਤੇ ਬਾਈ ਜਰੂਰ ਕਮੈਂਟ ਕਰਕੇ ਦੱਸਿਓ, ਆਪਾਂ ਕਰ ਲਾਂਗੇ ਜਿਹੜਾ ਮਾੜਾ ਮੋਟਾ ਖਰਚਾ ਹੋਇਆ ਇਹ ਤੇ। ਤੇ ਯਾਰ ਟਾਹਲੀ ਪੱਟਣ ਨੂੰ ਜਮੀ ਜੀ ਨਹੀਂ ਕਰਦਾ, ਲੱਗੀ ਬਹੁਤ ਸੋਹਣੀ ਥਾਂ ਤੇ ਹੋਈ ਆ। ਦੇਖ ਥੱਲੇ ਪੂਰਾ ਪਾਰਾ ਬਹੁਤ ਸੋਹਣਾ ਇਹਦਾ, ਤਾਹਾਂ ਤੋਂ ਵੀ ਮਾੜੀ ਟਾਹਲੀ ਨਹੀਂ ਤਾਂ ਯਾਰ ਤਾਂ ਹੀ ਆ ਇਹ। ਤੇ ਆਹ ਪੂਰੀ ਡਬਲ ਥੱਲੇ ਪੂਰਾ ਲੱਗਿਆ ਹੋਇਆ ਹੈਗਾ। ਤੇ ਪੱਟਣੀ ਆਪਾਂ ਹੈ ਨਹੀਂ ਗੀ, ਪੱਟਣ ਨੂੰ ਮੇਰਾ ਜਮੀ ਜੀ ਨਹੀਂ ਕਰਦਾ। ਤੇ ਐਂ ਡਾਹਣੇ ਟੁੱਟ ਟੁੱਟ ਲਮਕੇ ਪਿਆ ਤਾਹਾਂ ਤੋਂ ਵੀ। ਤੇ ਬਾਈ ਜੇ ਕਿਸੇ ਨੂੰ ਪਤਾ ਹੈਗਾ ਇਹਦੇ ਬਾਰੇ, ਸਾਡੇ ਯਾਰ ਕਈ ਸੁੱਕ ਗਈਆਂ, ਦੋ ਤਿੰਨ ਟਾਹਲੀਆਂ ਪਹਿਲਾਂ ਸੁੱਕ ਗਈਆਂ, ਉਹ ਪੱਟਤੀਆਂ, ਫਿਰ ਅਸੀਂ ਡੇਕਾਂ ਲਾਤੀਆਂ ਪੱਟ ਕੇ ਉੱਥੇ। ਦਰਖਤ ਤਾਂ ਪਹਿਲਾਂ ਹੀ ਆਪਣੇ ਖੇਤਾਂ ਦੇ ਕਿੰਨੇ ਹੈਗੇ, ਆਹ ਸਫੈਦੇ ਸਫੂਦੇ ਲੱਗੇ ਹੋਏ ਆ, ਉਹ ਕੋਠੀ ਕੋਲੇ ਕਿੰਨੇ ਲੱਗੇ ਹੋਏ ਆ, ਦਰਖਤ ਤਾਂ ਬਥੇਰੇ ਲੱਗੇ ਹੋਏ ਆ ਬਾਈ। ਆਹ ਯਾਰ ਪੁਰਾਣੀ ਹੈਗੀ, ਮੇਰਾ ਪੱਟਣ ਨੂੰ ਜੀ ਨਹੀਂ ਕਰਦਾ, ਤਾਂ ਕਰਕੇ ਮੈਂ ਤੁਹਾਨੂੰ ਵੀਡੀਓ ਪਾ ਕੇ ਪੁੱਛਦਾ ਸੀ ਵੀ ਜੇ ਕਿਸੇ ਭਰਾ ਨੂੰ ਪਤਾ ਹੋਵੇ ਇਹਦੇ ਬਾਰੇ, ਕੋਈ ਨੌਲੇਜ ਹੋਵੇ ਵੀ ਕੀ ਘੁਣ ਲੱਗਿਆ, ਕੀ ਲੱਗਿਆ ਯਾਰ ਇਹਨੂੰ। ਵੀ ਆਹ ਦੇਖੋ ਕਿਵੇਂ ਸੁੱਕੀ ਹੈਗੀ। ਜ਼ਰੂਰ ਬਾਈ ਦੱਸਿਓ ਕਮੈਂਟ ਕਰਕੇ, ਆਪਾਂ ਉਹੋ ਜਿਹਾ ਹੱਲ ਕਰ ਲਾਂਗੇ, ਦਵਾਈ ਬੂਟੀ ਪਾ ਕੇ ਚੱਲੀ ਚਲਾ ਲਾਂਗੇ। ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ YouTube ਤੇ Facebook channel follow ਕਰ ਲਓ ਬਾਈ। ਧੰਨਵਾਦ ਜੀ।